ਜਿਹੜਾ ਬੰਦਾ ਹੁੰਦਾ ਉਹ ਚੁਗਲ ਨਹੀਂ ਹੁੰਦਾ, ਤੇ ਜਿਹੜਾ ਚੁਗਲ ਹੁੰਦਾ ਉਹ ਬੰਦਾ ਨਹੀਂ ਹੁੰਦਾ।
ਹੂੰ।
ਇਹ ਜਨਾਨੀ ਜੀ ਕਿਸਮ ਦੇ ਬੰਦੇ ਹੁੰਦੇ ਆ ਚੁਗਲ। ਤੇ ਚੁਗਲਾਂ ਦੇ ਜਿਹੜੇ ਸਮਾਜ 'ਚ ਪਵਾੜੇ ਪਾਏ ਆ, ਇਹ ਪੁਰਾਣੇ ਸਮਿਆਂ ਦੇ ਹੀ ਅਜੇ ਤੱਕ ਰਾਸ ਨਹੀਂ ਆਏ।
ਹੂੰ।
ਤੇ ਚੁਗਲਾਂ ਨਾਲ ਜਿਹੜੇ ਬਣਾ ਕੇ ਰੱਖਦੇ ਆ, ਉਹ ਵੀ ਉਹਨਾਂ ਵਰਗੇ ਹੀ ਹੁੰਦੇ ਆ।
ਹੂੰ।
ਚੰਗੇ ਬੰਦੇ ਨੇ, ਸਿੱਧੇ ਸਾਦੇ ਬੰਦੇ ਨੇ ਚੁਗਲ ਤੋਂ ਕੀ ਲੈਣਾ? ਚੁਗਲ ਆਪਦੇ ਪਿਓ ਦਾ ਵੀ ਸਕਾ ਨਹੀਂ ਹੁੰਦਾ। ਆਪਦੇ ਪਿਓ ਦੀ ਵੀ ਆਪਦੀ ਮਾਂ ਕੋਲੇ ਚੁਗਲੀ ਕਰਕੇ ਉਹਨਾਂ ਨੂੰ ਛਿੱਤਰੋ ਛਿੱਤਰੀ ਕਰਾ ਦਿੰਦਾ ਜਿਹੜਾ ਚੁਗਲ ਬੰਦਾ ਹੁੰਦਾ। ਚੁਗਲ ਪਰਮਾਣੂ ਬੰਬ ਤੋਂ ਵੀ ਜ਼ਿਆਦਾ ਖਤਰਨਾਕ ਹੈ।
ਸਮਾਜ ਦੀ ਵੀ ਕੋਈ ਸਮਝ ਨਹੀਂ ਆਉਂਦੀ। ਜਿਹੜਾ ਚੁਗਲ ਬੰਦਾ ਉਹਦੇ ਨਾਲ ਹਰੇਕ ਬਣਾ ਕੇ ਰੱਖਦਾ, ਤੇ ਜਿਹੜਾ ਕੋਈ ਭਲਾ ਮਾਨਸ ਬੰਦਾ ਉਹਨੂੰ ਕੋਈ ਬੁਲਾ ਕੇ ਨਹੀਂ ਰਾਜੀ। ਤੇ ਚੁਗਲ ਬੰਦਾ ਸਮਾਜ ਦੇ ਵਿੱਚ ਹੈ ਹਰੇਕ ਵਾਸਤੇ ਖਤਰਾ।
ਬਾਈ ਚੁਗਲ ਬੰਦੇ ਥੋੜੀ ਹੁੰਦੇ ਆ। ਜਿਹੜਾ ਬੰਦਾ ਹੁੰਦਾ ਉਹ ਚੁਗਲ ਨਹੀਂ ਹੁੰਦਾ, ਤੇ ਜਿਹੜਾ ਚੁਗਲ ਹੁੰਦਾ ਉਹ ਬੰਦਾ ਨਹੀਂ ਹੁੰਦਾ।
ਹੂੰ।
ਇਹ ਜਨਾਨੀ ਜੀ ਕਿਸਮ ਦੇ ਬੰਦੇ ਹੁੰਦੇ ਆ ਚੁਗਲ। ਤੇ ਚੁਗਲਾਂ ਦੇ ਜਿਹੜੇ ਸਮਾਜ 'ਚ ਪਵਾੜੇ ਪਾਏ ਆ, ਇਹ ਪੁਰਾਣੇ ਸਮਿਆਂ ਦੇ ਹੀ ਅਜੇ ਤੱਕ ਰਾਸ ਨਹੀਂ ਆਏ।
ਹੂੰ। ਹੂੰ।
ਚੁਗਲ ਹਮੇਸ਼ਾ ਇਕੱਠ ਵਾਸਤੇ ਖਤਰਾ ਹੁੰਦਾ। ਕਿਸੇ ਵੀ ਤਰ੍ਹਾਂ ਦਾ ਇਕੱਠ ਆ, ਭਲਾ ਕੋਈ ਪਰਿਵਾਰਕ ਇਕੱਠ ਹੈ, ਭਲਾ ਕੋਈ ਹੋਰ ਪਿੰਡ ਦਾ ਇਕੱਠ ਆ, ਪਿੰਡ ਦੀ ਸੱਥ ਆ, ਸਾਂਝੇ ਕੰਮ ਆ, ਉਹਨੂੰ ਹਮੇਸ਼ਾ ਚੁਗਲ ਖਰਾਬ ਕਰਦਾ।
ਹੂੰ। ਹੂੰ।
ਤੇ ਚੁਗਲਾਂ ਨਾਲ ਜਿਹੜੇ ਬਣਾ ਕੇ ਰੱਖਦੇ ਆ, ਉਹ ਵੀ ਉਹਨਾਂ ਵਰਗੇ ਹੀ ਹੁੰਦੇ ਆ।
ਹੂੰ।
ਚੰਗੇ ਬੰਦੇ ਨੇ, ਸਿੱਧੇ ਸਾਦੇ ਬੰਦੇ ਨੇ ਚੁਗਲ ਤੋਂ ਕੀ ਲੈਣਾ? ਚੁਗਲ ਦਾ ਤਾਂ ਉਹੀ ਮੋਹ ਕਰੂਗਾ ਨਾ ਜਿਹਨੇ ਲੋਕਾਂ ਦੀਆਂ ਖਬਰਾਂ ਇਕੱਠੀਆਂ ਕਰਨੀਆਂ ਕਿ ਫਲਾਨਾ ਕਿਵੇਂ ਆ, ਢਮਕਾਨਾ ਕਿਵੇਂ ਆ, ਲੋਕਾਂ ਦੀਆਂ ਗੱਲਾਂ।
ਹੂੰ।
ਕਈ ਬੰਦਿਆਂ ਨੂੰ ਐ ਹੁੰਦਾ ਕਿ ਲੋਕਾਂ ਦੀ ਹਰੇਕ ਗੱਲ ਮੈਨੂੰ ਹੀ ਪਤਾ ਹੋਵੇ। ਇਹੋ ਜਿਹੇ ਲੱਛਣਾਂ ਵਾਲੇ ਬੰਦੇ ਹੀ ਚੁਗਲਾਂ ਦੀ ਇੱਜ਼ਤ ਕਰਦੇ ਆ, ਹੋਰ ਊਂ ਨਹੀਂ ਕੋਈ ਚੁਗਲਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ ਅੱਜ ਕੱਲ੍ਹ ਚੰਗਾ ਭਲਾ ਬੰਦਾ ਤਾਂ।
ਜਿਹੜੇ ਚੁਗਲ ਬੰਦੇ ਆ, ਚੁਗਲਾਂ ਨੇ ਵੱਡੇ ਵੱਡੇ ਖਾਨਦਾਨ ਖਤਮ ਕਰਤੇ, ਰਾਜੇ ਮਹਾਰਾਜਿਆਂ ਵੇਲੇ ਜੋ ਰਾਜਿਆਂ ਦੇ ਰਾਜ ਖਤਮ ਕਰਤੇ, ਜਿਹੜੇ ਜੰਗ ਯੁੱਧ ਜਿਹੜੇ ਹੋਏ ਆ ਉਦੋਂ ਰਾਜਿਆਂ ਦੇ, ਇਹ ਵੀ ਚੁਗਲਾਂ ਦਾ ਕਰਕੇ ਹੀ ਹੁੰਦੇ ਸੀ।
ਹੂੰ। ਹੂੰ।
ਜਿਹੜਾ ਇਹ ਸਮਾਜ ਵਾਸਤੇ ਪਹਿਲਾਂ ਤੋਂ ਹੀ ਕਲੰਕ ਆ, ਇਹ ਜਿਹੜੇ ਚੁਗਲ ਬੰਦੇ ਆ, ਇਹ ਸਾਰੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਇਹ ਵੀ ਚੁਗਲਾਂ ਦਾ ਕਰਕੇ ਖਤਮ ਹੋਇਆ। ਨਹੀਂ ਤਾਂ ਅੱਜ ਖਾਲਸੇ ਦਾ ਰਾਜ ਅੱਧੀ ਦੁਨੀਆ ਤੇ ਹੋਣਾ ਸੀਗਾ। ਐਡੇ ਐਡੇ ਯੋਧੇ, ਐਡੇ ਐਡੇ ਮਹਾਰਾਜੇ ਇਹਨਾਂ ਚੁਗਲਾਂ ਨੇ ਖਤਮ ਕਰਤੇ, ਪਰ ਲੋਕ ਹਜੇ ਤੱਕ ਵੀ ਜਿਹੜੇ ਕਈ ਲੋਕ ਇਹਨਾਂ ਤੇ ਤੇ ਜਨਾਉ ਨਹੀਂ ਹਟੇ।
ਬਾਈ ਉਹੀ ਤਾਂ ਮੈਂ ਆਖਿਆ, ਚੁਗਲ ਆਪਦੇ ਪਿਓ ਦਾ ਵੀ ਸਕਾ ਨਹੀਂ ਹੁੰਦਾ। ਆਪਦੇ ਪਿਓ ਦੀ ਵੀ ਆਪਦੀ ਮਾਂ ਕੋਲੇ ਚੁਗਲੀ ਕਰਕੇ ਉਹਨਾਂ ਨੂੰ ਛਿੱਤਰੋ ਛਿੱਤਰੀ ਕਰਾ ਦਿੰਦਾ ਜਿਹੜਾ ਚੁਗਲ ਬੰਦਾ ਹੁੰਦਾ।
ਹੂੰ।
ਹੋਰ ਕਿਸੇ ਦਾ ਸਮਾਜ 'ਚ ਕੀ ਸਕਾ?
ਹੂੰ।
ਰਾਜਿਆਂ ਮਹਾਰਾਜਿਆਂ ਦੇ ਰਾਜ ਵੀ ਖਤਮ ਕਰਤੇ, ਪਿੰਡਾਂ 'ਚੋਂ ਵੱਡੇ ਖਾਨਦਾਨ ਵੀ ਖਤਮ ਕਰਤੇ, ਵੱਡੀਆਂ ਵੱਡੀਆਂ ਲੜਾਈਆਂ ਇਹਨਾਂ ਨੇ ਕਰਾਤੀਆਂ। ਤੁਹਾਡੀ ਗੱਲ ਜਾਇਜ਼ ਹੈ, ਪਰ ਲੋਕ ਸੁਧਰਦੇ ਫੇਰ ਨਹੀਂ, ਇਹਨਾਂ ਤੇ ਫੇਰ ਭਰੋਸਾ ਕਰ ਲੈਂਦੇ। ਇਹਨਾਂ ਨੇ ਚੱਜ ਦਾ ਕੰਮ ਕਦੇ ਕੀਤਾ ਨਹੀਂ ਤੇ ਚੱਜ ਦਾ ਕੰਮ ਕਦੇ ਹੋਣ ਨਹੀਂ ਦਿੱਤਾ। ਹੁਣ ਜਿਵੇਂ ਆ ਇਹਨਾਂ ਕਰਕੇ ਵੱਡੇ ਵੱਡੇ ਧਰਮਾਂ 'ਚ, ਵੱਡੇ ਵੱਡੇ ਫਿਰਕਿਆਂ 'ਚ ਜਿਹੜਾ ਫਰਕ ਪੈਂਦਾ, ਉਹ ਵੀ ਚੁਗਲਾਂ ਦੀ ਵਜ੍ਹਾ ਨਾਲ ਹੀ ਹੁੰਦਾ। ਉੱਨੀ ਸੌ ਸੰਤਾਲੀ 'ਚ ਜਿਹੜੀ ਵੰਡ ਹੋਈ ਹੈ, ਉਹ ਵੀ ਚੁਗਲਾਂ ਨੇ ਕਰਾਈ ਹੈ। ਹੋਰ ਕਿਸੇ ਦਾ ਕੀ, ਮੁਸਲਮਾਨਾਂ ਨਾਲ ਆਪਣਾ ਸਿੱਖਾਂ ਦਾ ਕੀ ਰੌਲਾ ਸੀ, ਸਿੱਖਾਂ ਦਾ ਹਿੰਦੂਆਂ ਨਾਲ ਕੀ ਰੌਲਾ ਸੀ, ਜਾਂ ਹਿੰਦੂਆਂ ਦਾ ਕਿਸੇ ਨਾਲ ਕੀ ਰੌਲਾ ਸੀ?
ਧਰਮ ਦਾ ਕਿਸੇ ਦਾ ਕਿਸੇ ਨਾਲ ਕੋਈ ਰੌਲਾ ਨਹੀਂ, ਧਰਮ ਸਾਰੇ ਸੱਚੇ ਰਾਹ ਤੇ ਚੱਲਣ ਦਾ ਉਪਦੇਸ਼ ਦਿੰਦੇ ਆ, ਪਰ ਜਦੋਂ ਧਰਮਾਂ 'ਚ ਮਾੜੇ ਬੰਦੇ ਵੜ ਜਾਂਦੇ ਆ, ਉਹ ਬੰਦੇ ਦੰਗੇ ਵੀ ਕਰਾ ਦਿੰਦੇ ਆ, ਫਸਾਦ ਵੀ ਕਰਾ ਦਿੰਦੇ ਆ ਤੇ ਵੱਡੇ ਵੱਡੇ ਦੇਸ਼ਾਂ ਨੂੰ ਵੀ ਤੋੜ ਦਿੰਦੇ ਆ। ਚੁਗਲ ਦਾ ਕੰਮ ਹੀ ਇਹ ਹੁੰਦਾ, ਹਰੇਕ ਥੜੇ ਤੇ ਬਹਿਣਾ, ਹਰੇਕ ਸੱਥ 'ਚ ਬਹਿਣਾ, ਹਰੇਕ ਬੰਨੀ ਦੇ ਬੰਦੇ ਕੋਲੇ ਉਹਨੇ ਜਾਣਾ। ਲੱਟਰ ਕੁੱਤੇ ਵਾਂਗੂ ਸਾਰੇ ਪਿੰਡ ਦਾ ਗੇੜਾ ਉਹਨੇ ਲਿਆਉਣਾ ਹੀ ਲਿਆਉਣਾ ਹੁੰਦਾ, ਭਲਾ ਤੰਦਰੁਸਤ ਹੋਵੇ ਭਲਾ ਬਿਮਾਰ ਹੋਵੇ, ਜਿੰਨਾ ਚਿਰ ਉਹ ਚੁਗਲੀ ਚੱਪਾ ਕਰੇ ਨਾ, ਉਹਨੂੰ ਰੋਟੀ ਨਹੀਂ ਚੰਗੀ ਲੱਗਦੀ। ਜਿਹੜੇ ਕੋਲੇ ਪਿੰਡ ਦੀ ਹਰੇਕ ਖਬਰ ਆ, ਜਿਹੜੇ ਕੋਲੇ ਪਿੰਡ ਦੀ ਹਰੇਕ ਗੁਪਤ ਗੱਲ ਆ, ਉਹ ਚੁਗਲ ਆ। ਤੇ ਚੁਗਲ ਤੋਂ ਬਚੋ ਜਿੰਨਾ ਬਚੀਦਾ, ਕੋਈ ਵੀ ਹਥਿਆਰ ਚੁਗਲ ਤੋਂ ਭੈੜਾ ਨਹੀਂ। ਚੁਗਲ ਸਾਰੇ ਹਥਿਆਰਾਂ ਤੋਂ ਜ਼ਿਆਦਾ ਖਤਰਨਾਕ ਹੈ, ਚੁਗਲ ਪਰਮਾਣੂ ਬੰਬ ਤੋਂ ਵੀ ਜ਼ਿਆਦਾ ਖਤਰਨਾਕ ਹੈ।